ਮੈਂ ਹੁਣ ਪੈਸਿੰਗ ਵੀਡੀਓ ਲਰ ਤੋਂ ਕੀ ਤੇਰੀ ਸ਼ੌਪ ਟਿਕਟ ਕੋਲਿੰਗ ਪਲੇਵ ਚਰਤੀਵੰਦ ਦੇ ਕੋਲ ਅਗੇ ਸਬਜੀ ਮੰਡੀ ਬਾਜ਼ਾਰ ਨੰਬਰ 8 ਵਿੱਚ ਹੈ ਸੋਨੇ ਦਾ ਸਰਾਫੀ ਦਾ ਮੇਰਾ ਕੰਮ ਹੈ ਮੈਂ ਇੱਕ ਵਾਰ ਜੀਪ ਕੋਈ ਆਪਣੇ ਦੋਸਤ ਅਮਨ ਦੀ ਜੇ ਕਰ ਗਿਆ ਤੇ ਬਾਹਰ ਉਸਦੀ ਵੇਟ ਕਰ ਰਿਹਾ ਕਿ ਵੇਟ ਕਰਦੇ ਕਰਦੇ ਮੈਂ ਦੋ ਦਿਨ ਮਿੰਟ ਬਾਅਦ ਇੱਕ ਸਾਈਡ ਤੇ ਦੇਖਿਆ ਕਿ ਲੱਗਦਾ ਹੈਲੋ ਆਪਣਾ ਹੈਲੋ ਪੂਰ ਜਿਹੜਾ ਹੈਗਾ ਵਾ ਉਹਦੇ ਵਿੱਚ 5 7 10 ਬੰਦੇ ਮੇਰੇ ਨਾਲ ਵੇਖਦੇ ਸੀ ਬੜੀ ਗੌਰ ਨਾਲ ਤੇ ਉਹ ਇੱਕ ਦਮ ਜਿਹੜਾ ਕਿ ਸੰਤੋ ਅੱਗੇ ਬੂਮੜਾ ਜੀ ਉਹ ਨਾਲ ਦਮਨ ਤੇ ਨਾਲ ਇੱਕ ਮਨਪ੍ਰੀਤ ਨਰਮ ਪੰਛੇ ਬੰਦੇ ਪਿੱਛੇ ਸੀ ਭੱਜ ਕੇ ਮੇਰੇ ਕੋਲ ਆਏ ਇਹਨੂੰ ਫੜੋ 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 ਇਹ ਵੀ ਅਮਨਜੀਤ ਦੇ ਨਾਲ ਜੇ ਇਹਨੂੰ ਕੋਲ ਫੜੋ ਇਹ ਮੈਂ ਜਿਹੜੇ ਆਪਣੀ ਜਾਨ ਬਚਾਉਣ ਦੇ ਲਈ ਅਮਨਜੀਤ ਦੇ ਅੰਦਰ ਵੜ ਗਿਆ ਘਰ ਦੇ ਇਹ ਅੰਦਰ ਬੜੇ ਮੈਂ ਬੜੀ ਘੁੱਟ ਕੇ ਬੂਆ ਬੰਦ ਕਰ ਰਿਆ ਇਹਨਾਂ ਨੂੰ ਧੱਕੇ ਦੇ ਕੇ ਮੈਂ ਬਾਹਰ ਕੱਢਿਆ ਇਹਨਾਂ ਨੂੰ ਤੇ ਮੈਂ ਆਪਣੀ ਜਾਨ ਬਚਾਈ ਇਹ ਇਹਨਾਂ ਇਹਨਾਂ ਕੋਲੋਂ ਤੇ ਮੈਨੂੰ ਇਹ ਨਹੀਂ ਪਤਾ ਕਿ ਇਹ ਕਿਉਂ ਮੈਨੂੰ ਮਾਰ ਲਾਏ ਤੇ ਇਸ ਦੀ ਦਰਖਾਸਤ ਮੈਂ ਥਾਣਾ ਪੀਡਵਨ ਦਿੱਤੀ ਹੈ ਮੇਰੇ ਇਹ ਤਾਂ ਮਿਸਰੀ ਉਹਨਾਂ ਦਾ ਪੁਰਾਣੀ ਕੰਟੀ ਚੱਲੀ ਆ ਰਹੀ। ਇਹ ਉਹਨਾਂ ਨੂੰ ਪਤਾ ਹੈਗਾ ਨਾ ਕਿ ਕੋਈ ਮੇਰੇ ਮਗਰ ਭੱਜੇ ਕਿਉਂ ਭੱਜੇ ਆ ਕਿਹੜੀ ਗੱਲ ਉਹਨੂੰ ਮਾਰ ਭੱਜੇ ਨੇ। ਇਹ ਉਹਨਾਂ ਨੂੰ ਪਤਾ ਹੋਊਗਾ ਮੈਂ ਤਾਂ ਆਪਣੇ ਸੁਭਾਵੀ ਕੰਮ ਤੋਂ ਬਾਹਰ ਖੜੋਤਾ ਆਵਾ ਇੱਕ ਕਰਤੇ ਹੋ ਕੇ ਮੇਰੀ ਉਡੀਕ ਕਰ ਰਹੀ ਸੀ ਇਹ ਕਿਉਂ ਮੇਰੇ ਮਗਰ ਭੱਜੇ ਨੇ। ਫਿਰ ਇਹ ਜਨਕੇ ਮੈਨੂੰ ਵਾਜਾ ਮਾਰਦੇ ਨੇ ਬਹੁਤ ਤੇਜ਼ੀ ਨਾਲ ਪੁੱਪੂ ਮੇਨ ਔਰ ਦਮਨ ਔਰ ਮਨਪਰੀ ਦਾ ਭਰਾ ਪਿੱਛੇ ਹੀ ਪਾਕੀ 5-6 ਬੰਦੇ ਪਿੱਛੇ ਸੀ ਇਹ ਮੈਨੂੰ ਬਦ ਕਿ ਪਤਾ ਆਪ ਦੱਸੋ ਮੈਨੂੰ ਕਿਉਂ ਮਾਰ ਰਹੇ ਨੇ। ਹਾਂਜੀ ਜਾਣਦੇ ਨਾਮ ਜਾਣਦੇ ਉਹ ਵੀ ਨਾਮ ਜਾਣਦੇ ਹਾਂ ਜੀ ਹਾਂ ਜੀ ਕੋਈ ਇੱਥੇ ਕਰਨ ਕੋਈ ਗੋਹਿਆ ਰੰਜੀ ਹੋਏਗੀ ਫਿਰ ਤੁਹਾਨੂੰ ਉਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਉਹ ਗੋਹਿਆ ਰੰਜੀ ਤੁਹਾਡੇ ਉੱਤੇ ਸਾਡੀ ਇੰਨਾ ਦੀ ਕੋ ਪ੍ਰਾਣੀ ਰੰਜਿਸ਼ ਚੱਲ ਰਹੀ ਹੈ ਜਿਹਦੇ ਕਰਕੇ ਕਿ ਇਹ ਮੈਨੂੰ ਹਰਾਸਮੈਂਟ ਬਹੁਤ ਕਰ ਰਿਹਾ ਤੇ ਮੈਨੂੰ ਜਾਨੋਂ ਮਾਰਨ ਦੀ ਇੱਨੀਆਂ ਨਾਲ ਮੇਰੇ ਮਗਰ ਭੱਜੇ ਨੇ ਕਿ ਮੈਂ ਭੱਜ ਕੇ ਆਪਣੀ ਜਾਨ ਬਚਾਈ ਮੈਂ ਮੰਗੇ ਨਾ ਤੁਸੀਂ ਉੱਪਰ ਸਖਤ ਤੋਂ ਸਖਤ ਕਾਰਵਾਈ ਹੁਣੇ ਦੀਜੀ ਬਿਲਕੁਲ ਇਹ ਦੁਬਾਰਾ ਕੀ ਮੇਰੇ ਨਾਲ ਕੀ ਹੋਰ ਦੁਬਾਰਾ ਫਿਰ ਕਿਸੇ ਨਾ ਕਰ ਸਕਦੇ ਨੇ ਇਹ ਨਹੀਂ ਦੱਸ ਸਕੀਏ ਪਹਿਲਾਂ ਹੀ ਦੱਸ ਸਕਦੇ ਸੀ ਮੈਂ ਇਨਧਿਕ ਕਾਫੀ ਤਰਕਾਜ਼ਨ ਸੀਪੀ ਦੇ ਪਿਛੇ ਵੀ ਦੇ ਛੱਡੀਆਂ ਜੀ ਲੇਕਿਨ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ ਅੱਜ ਲੱਗਦਾ ਵੀ ਕਾਰਵਾਈ ਹੋਏਗੀ ਮੈਨੂੰ ਇਹ ਨਹੀਂ ਜੀ ਤੇ ਕੋ ਅੱਜ ਹੁਣ ਮੈਂ ਜੇ ਰਖੀ ਤੇ ਤੁਸੀ ਹੋਗੇ ਮੈਂ ਫਿਰ ਆਪਣੇ ਵੀਰਾ ਭਰਾਵਾਂ ਨੂੰ ਵੀਡੀਓ ਨੂੰ ਬੁਲਾਇਆ ਵਾ ਤੇ ਮੇਰੀ ਕਾਰਵਾਈ ਕਿਉਂ ਨਹੀਂ ਹੋ ਰਹੀ ਕਿਉਂ ਜਿਹੜੀ ਏਡੀ ਗੱਲ ਹੈ ਕਿਹੜੇ ਏਡੇ ਵੱਡੇ ਬਦਮਾਸ਼ ਹੋ ਗਏ ਕਿ ਪੁਲਿਸ ਨਾਲੀ ਤੁਕਲ ਕਿਉਂ ਨਹੀਂ ਦੇਈ ਇਹਨਾਂ ਨੂੰ ਜਿਹੜਾ ਏਡਾ ਪਿੱਛੇ ਪਲੀ ਪ੍ਰੈਸ਼ਰ ਆ ਗਿਆ ਵਾ ਵੀ ਕਿਉਂ ਨਹੀਂ ਮੇਰਾ ਕੰਮ ਹੋ ਰਿਹਾ ਮੇਰਾ ਇਟਾ ਗਣ ਨਕੀ ਵੀ ਪੁਰਸੋਂ ਇਹਨਾਂ ਨੇ ਬੌਂਡ ਬਣਾ ਲਿਆ ਵੀ ਇਹ ਪੁਰਸ ਕਿਉਂ ਨਹੀਂ ਕਾਰਵਾਈ ਕਰਨ ਦੀ ਇਹਨਾਂ ਨੇ ਕਿਉਂ ਨਹੀਂ ਚੁਕੁੰਦੀ ਇਹਨਾਂ ਨੂੰ ਚਾਹਦੇ ਹੋ ਮੈਂ ਜਦੋਂ ਸਖਤ ਤੋਂ ਕਾਰਵਾਈ ਓਰੀਜినਲ ਉੱਪਰ ਜੀ ਇਹਨਾਂ ਉੱਪਰ ਵੱਤ ਤੋਂ ਵੱਧ ਕਾਰਵਾਈ ਨਹੀਂ ਚਾਹੀਦੀ ਹੈ ਬੰਦੇ ਚੁੱਕੇ ਜਾਣੀ ਚਾਹੀਦੇ ਆ ਇਹ ਅੱਜ ਮੈਂ ਨਾ ਪੁੱਛਾਂਦਾ ਮੈਨੂੰ ਜਾਨੋਂ ਮਾਰ ਵੀ ਸਕਦੇ ਸੀ ਜਿਸਨੀ ਇਤਨਾ ਜਿੰਨੀ ਤੇਜੀ ਨੰਬਰੇ ਮਗਰ ਭੱਜੇ ਆ ਕਿੰਨੇ ਬੰਦੇ ਸੀ ਇਹ ਟੋਟਲ ਜੀ ਤਿੰਨ ਬੰਦੇ ਮਰੇ ਕੀ ਜਿਹੜੇ ਵਕੇ ਆ ਕੁੱਕੂ ਦਮਨ ਇੱਕ ਮਨਪ੍ਰੀਤ ਬਾਕੀ ਪੰਜ ਸੱਤ ਬੰਦੇ ਹੈਲੋ ਫੂਰ ਜਿਹੜਾ ਸੀ ਉਹਦੇ ਬਾਹਰ ਉੱਤੇ ਸੀ ਇਹ ਮੈਂ ਮੇਰੇ ਪਿੱਛੇ ਪੱਜੇ ਜਿਹਨਾਂ ਮੈਂ ਠੱਕੇ ਮਾਰ ਕੇ ਬਾਹਰ ਕੱਢਿਆ ਵਾ ਹਾਂ ਮੈਂ ਅਮਨਦੀਪ ਦੇ ਦੋਸਤੇ ਘਰ ਦੇ ਬਾਹਰ ਹੁੰਦਾ ਮੈਂ ਅਮਨਦੀਪ ਦੀ ਉਡੀਕ ਕਰ ਰਿਹਾ ਮੈਂ ਮੈਂ ਭੱਜ ਕੇ ਅਮਨਦੀਪ ਦੇ ਘਰ ਵਰਕੇ ਲੋਹੇ ਦਾ ਗੇਟ ਸੀ ਇਹਨਾਂ ਨੇ ਬੜੀ ਯੋਗਨਾ ਮਗਰ ਪੱਜੀ ਮੈਂ ਗੇਟ ਨੂੰ ਠੱਕਾ ਮਾਰ ਕੇ ਮੈਂ ਅੰਦਰ ਕੁੰਡਾ ਲਾਤਾ ਮੈਂ ਤੇ ਇਹ ਆਪਣੇ ਨੂੰ ਕੁਛੀ ਮੈਨੂੰ ਮਾਰਨ ਦੀ ਨੀਤ ਮਗਰ ਪੱਜੀ ਸੀ ਸੱਭੀ ਮੰਗਦੀ ਹੈ ਪੁਲਿਸ ਵੀ ਐ ਕਰਦੀ ਸਬੂਤ ਵੀਡੀਓ ਮੇਰੇ ਕੋਲ ਜੀ ਬਿਲਕੁਲ ਪੂਰੀ ਫੁਟੇਜ ਮੇਰੇ ਕੋਲ ਜੇ ਮੇਰੇ ਮਗਰ ਭਜਦਿਆਂ ਦੀ ਬੰਦੇ ਬਿਲਕੁਲ ਸਾਹਮਣੇ ਖੜੇ ਜਾਂਦੇ ਜਿਹੜਾ ਤੇ ਵ ਉਸ ਵੀਡੀਓ ਆਪਣਾ ਹੁਣ ਅਸੀਂ ਤਰਕਾ ਦਿੱਜੀ ਆਪਕੋ ਵੀਡੀਓ ਦੇ ਦਿੱਤੀ ਆਪਾਂ ਜੀ ਸਰਵਿੰਦਰ ਸਿੰਘ ਜੀ ਐਸਾ ਹੀ ਆਨ ਡਿਊਟੀ 'ਚ ਉਸ ਨੂੰ ਤਰਕਾ ਸੀ ਦਿੱਤੀ ਤੇ ਉਸ ਨੂੰ ਵੀਡੀਓ ਵੀ ਦੇ ਦਿੱਤੀ ਆਪਾਂ ਨੂੰ ਉਹ ਸਾਰੀ ਕਈ ਪਿਕਚਰ ਉਹਦੇ ਵਿੱਚ ਆ ਗਈ ਜੀ ਆਹ ਬਾਈ ਜੀ ਅ ਨਦੀ ਕਾਕਾ ਰਾਮਾ ਹਲ ਵੇਟ ਲਾ ਕੇ ਰਹਿਣਾ ਤੇ ਮੈਂ ਥੋੜਾ 1 ਵਜੇ ਦੇ ਕਰੀਬ ਕੋਈ ਥੋੜਾ ਜਿਹਾ ਆਪਣੇ ਘਰ ਦੇ ਲਾ ਕੇ ਕੰਮ ਗਿਆ ਮੈਨੂੰ ਹਰਪ੍ਰੀਤ ਸਿੰਘ ਹਰਾਂ ਦਾ ਫੋਨ ਆਇਆ ਵੀ ਮੈਂ ਤੇਰੀ ਵੇਟ ਕਰ ਰਿਹਾ ਤੋ ਮੈਂ ਕਹਿੰਦਾ ਜੀ ਮੈਂ ਆ ਰਿਹਾ 5 ਮਿੰਟਾਂ ਉਹ ਫੋਕੀ ਸੜਕ ਤੇ ਜਾਮ ਲੱਗਾ ਸੀ ਥੋੜਾ ਟਾਈਮ ਲੱਗ ਗਿਆ ਤੇ ਬਾਅਦ ਮੈਨੂੰ ਮੇਰੇ ਬ੍ਰਦਰ ਦਾ ਵੀ ਫੋਨ ਆਇਆ ਘਰੋਂ ਵੀ ਫੋਨ ਆਇਆ ਮੇਰੇ ਕਿ ਐਟਾ ਨਾ 3-4 ਬੰਦੇ ਸਾਡੇ ਅੰਦਰ ਵੜੇ ਨੇ ਤੇ ਬੜੀ ਮੁਸ਼ਕਲ ਨਾ ਮਤਲਬ ਕੋੜ ਭਾਂਜੀ ਜਾਂ ਮੁਤਲੀ ਨਹੀਂ ਆਏ ਨੇ ਹਰ ਭੈਣ ਭਾਈ ਨੇ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਤੇ ਮੈਂ ਫਿਰ ਜਲਦੀ ਜਲਦੀ ਘਰ ਪਹੁੰਚਿਆ ਮੈਂ ਆ ਕੇ ਮੈਂ ਵੀਡੀਓ ਫੁਟੇਜ ਵੇਖੀ ਮੇਰੇ ਨਾਲ ਮੇਰੀ ਦੁਕਾਨ 'ਚ ਹੰਗਰੀ ਫੂਡ ਆ ਉੱਥੇ ਕੈਮਰੇ ਲੱਗੇ ਨੇ ਅਸੀਂ ਵੀਡੀਓ ਫੁਟੇ ਵੀ ਵੇਖਿਆ ਵੀ ਤਿੰਨ ਬੰਦੇ ਅੰਦਰ ਬੜੇ ਨੇ ਬੜੀ ਉਜਾਗਤ ਉਹ ਮੈਨ ਹੀ ਤੇ ਇੱਕ ਦਮਨ ਹੀ ਇੱਕ ਅੱਧ ਮਸ਼ਤਾ ਹੋ ਰਿਹਾ ਸੀ ਉਹ ਵੀਡੀਓ ਚ ਆਇਆ ਆ ਤੇ ਮੈਂ ਬਾਅਦ ਚ ਵੇਖਿਆ ਵੀ ਮੈਂ 112 ਤੇ ਕੰਪਲੇਨਟ ਕੀਤੀ ਕਿ ਇੱਟਾ ਮੇਰੇ ਘਰ ਸਾਡੇ ਪਰਿਵਾਰ ਦੇ ਬੰਦੇ ਇਕੱਲੇ ਨੇ ਕੁਛ ਨਕਦੀ ਵੀ ਪਈ ਹੁੰਦੀ ਆ ਅੱਜ ਕੱਲ ਤੁਹਾਨੂੰ ਪਤਾ ਹੀ ਕਿੱਦਾਂ ਦਾ ਮਾਹੌਲ ਚੱਲਦਾ ਤੇ ਇਹ ਵੇਖੋ ਵੀ ਕੀ ਮਸਲਾ ਆ ਤੇ ਏ ਏਐਸਆਈ ਹਰਮਨਦਰ ਸਿੰਘ ਜੀ ਆਏ ਉਸ ਤੋਂ ਬਾਅਦ ਇਹ ਹੈਲੋ ਫੂਟੇਜ ਮੈਨੂੰ ਪਤਾ ਲੱਗਾ ਵੀ ਇਕੱਠੇ ਹੋਏ ਸਾਰੇ ਉਹਨਾਂ ਦੇ ਅੰਦਰ ਫੂਟੇਜ ਆ ਕੇ ਵੇਖੀ ਆ ਪਤਾ ਨਹੀਂ ਹੁਣ ਲੈ ਸਕੇ ਕਿ ਨਹੀਂ ਲੈ ਸਕੇ ਪੁਲਿਸ ਦੀ ਹੁਸ਼ਿਆਰੀ ਹੈ ਕਿ ਨਲਕੀ ਹੈ ਨਹੀਂ ਮੈਨੂੰ ਪਤਾ ਅੱਛਾ ਉਸ ਤੋਂ ਬਾਅਦ ਮੈਂ ਜਿਹੜੀ ਮੇਰੇ ਕੋਲ ਵੀਡੀਓ ਫੂਟੇਜ ਹੈ ਮੈਂ ਦੇਤੀ ਹੈ ਇਹਨਾਂ ਨੂੰ ਮੇਰੇ ਅੰਦਰ ਬੰਦੇ ਬੜੇ ਜੀ ਇਹ ਕਹਿੰਦੇ ਜੀ ਹਰਪ੍ਰੀਤ ਸਿੰਘ ਦਾ ਕੋਈ ਪੁਰਾਣਾ ਮਾਮਲਾ ਸੀ ਅਜੀ ਹਰਪ੍ਰੀਤ ਸਿੰਘ ਦਾ ਪੁਰਾਣਾ ਮਾਮਲਾ ਹੋਵੇ ਨਹੀਂ ਹੈਗਾ ਮੇਰੇ ਘਰ ਦੇ ਅੰਦਰ ਬੰਦੇ ਕਿਹੜੀ ਨੀਰਨਾ ਬੜੇ ਨੇ ਇਸ ਤੋਂ ਪਹਿਲੇ ਵੀ ਮੈਂ ਜੀ 2 ਮਹੀਨੇ ਪਹਿਲੇ ਇੱਕ ਦਰਖਾਸਤ ਚਲਦੀ ਵੀ ਡੀਜੀਪੀ ਸਾਹਿਬ ਨੇ ਪਕਾੜਾ ਪ੍ਰੈਸ ਕਾਨਫਰੰਸਨ ਕੀਤਾ ਵਾ ਕਿ ਠਾਣੇ 'ਚ ਹਮਲੇ ਹੁੰਦੇ ਨੇ ਤੁਸੀਂ ਅੱਜਕੱਲੇ ਇੱਕ ਵਾਰ ਕਰੋ ਵੀ ਹਰ ਥਾਣੇ ਦੇ ਬਾਹਰ ਨਾਲ ਇਹਨਾਂ ਨੇ ਪੈਰੀਗੇਟ ਲਾਤੇ ਆਪਣੇ ਠਾਣੇ ਨੂੰ ਬਚਾਉਣ ਵਾਸਤੇ ਠਾਣੇ ਦੇ ਆਲੇ-ਦੁਆਲੇ ਵਖਿਓ ਕਿਤੇ ਜਾਲੀਆਂ ਲੱਗੀਆਂ ਨੇ ਇਹ ਰਹਾ ਮਤਲਬ ਕੋਈ ਗ੍ਰਨੇਡ ਹਮਲੇ ਹੁੰਦੇ ਹੀ ਆ ਇੰਨੀ ਸਿਕਿਉਰਿਟੀ ਆਪਣੇ ਠਾਣੇ ਦੀ ਕਰ ਰਹੇ ਨੇ ਆਮ ਬੰਦੇ ਦੀ ਕੋਈ ਕੋਈ ਗੱਲਬਾਤ ਨਹੀਂ ਮੈਂ ਇੱਕ ਵੀਡੀਓ ਇਹਨਾਂ ਨੂੰ ਦਿੱਤੀ ਮੈਂ ਕਿ ਜੀ ਇਹ ਬੰਦਾ ਥੈਟ ਕਰਦਾ ਰਮਨ ਰਖੌਰ ਨਮਨਟ ਹੋਰ ਨੇ ਮੈਂ ਤੁਹਾਨੂੰ ਇਹ ਨਾ ਵੀਡੀਓ ਭੇਜਾਂਗਾ ਮੇਰੇ ਮੋਬਾਈਲ 'ਚ ਵੀ ਆ ਔਰ ਬਗੈਰਾ ਨਾ ਇੱਕ ਵਿਦੇਸ਼ੀ ਪਿਸਤਲ ਲੈ ਕੇ ਲੋਕਾਂ ਨੂੰ ਥੈਟ ਕਰ ਰਿਆ ਤੇ ਮੈਂ ਇਹਨਾਂ ਨੂੰ ਕੰਪਲੇਟ ਦਿੱਤੀ ਸੀਪੀ ਸਾਹਿਬ ਨੂੰ ਵੀ ਸੀਪੀ ਸਾਹਿਬ ਹੈ ਵਿੱਚ ਇਹਦਾ ਇਹ ਬੰਦਾ ਥੈਟ ਕਰ ਰਿਆ ਲੋਕਾਂ ਨੂੰ ਕਿਤੇ ਗਨੇਡ ਹਮਲਿਆ ਜੇ ਕਿਤੇ ਕਿ ਇਸੇ ਪਿਸਤਲ ਨਾਲ ਗੋਲੀ ਗਾਲੀ ਤਾਂ ਨਹੀਂ ਚੱਲੀ ਔਰ ਐਸ ਐਚਓ ਸਾਹਿਬ ਦੀ ਡਿਊਟੀ ਲੱਗੀ ਸੁਖਵੀਰ ਸਿੰਘ ਸਰਦਾਰ ਸੁਖਵੀਰ ਸਿੰਘ ਥਾਣਾ ਪੀਡ ਵਿਜੀਲ ਅੱਜ 2 ਮਹੀਨੇ ਹੋ ਗਏ ਜੀ UID ਨੰਬਰ ਮਾਤਾ ਰੋ ਦੇ ਦਨਾ ਸਰਦਾਰ ਹਨੀਕ ਸਿੰਘ ਪੁਲਿਸ ਦੋਨੋ ਜਣੇ ਅਫਸਰ ਇੰਨੇ ਕ ਬੀਜੀ ਹੈਗੇ ਨੇ ਕਿ ਇਨਾਂ ਕੋ ਬੰਦੇ ਕੋ ਬੁਲਾਇਆ ਹੀ ਨਹੀਂ ਗਿਆ ਨਾ ਉਹ ਰਿਪਿਸਟਲ ਚੈੱਕ ਹੋਈ ਨਾ ਉਹ ਲਾਇਸੈਂਸ ਚੈੱਕ ਹੋਇਆ ਆਪਣੀ ਸਿਕਿਉਰਿਟੀ ਪੂਰੀ ਕਰਦੇ ਨੇ ਉਸ ਤੋਂ ਬਾਅਦ ਅੱਜ ਅੱਜ ਮੈਂ ਮੈਂ ਉਸ ਟੌਪਿਕ ਤੇ ਆ ਰਿਹਾ ਕਿ ਮੇਰੇ ਘਰ ਹਮਲਾ ਹੁੰਦਾ ਬੰਦੇ ਵਰਦੇ ਨੇ ਇਹ ਪੁਲਿਸ ਕਿਹੜੀ ਢੀਕ ਚਗੀ ਸ਼ਾਇਦ ਰਮਨ ਰਖਾਉਣ ਨੇ ਭੇਜ ਹੁਣ ਕਿ ਯਾਰ ਇਹਨੂੰ ਡਰਾਉ ਹੋਇਆ ਇਹ ਕੰਪਲੇਨ ਵਾਪਸ ਲਵੇ ਅੱਗੇ ਵੀ 2 ਦਿਨ ਬੰਦਿਆਂ ਨੇ ਮੈਨੂੰ ਫੋਨ ਕੀਤੇ ਆ ਵੀ ਰਮਨ ਰਠੌਰ ਦੇ ਕਿੰਦਾ ਵਿਆਹ ਕਿ ਪਲੇਟ ਵਾਪਸ ਲੈਣਾ ਕਾਰਨ ਇਹ ਵੀ ਹੋ ਸਕਦਾ ਘਰ ਬੰਦੇ ਇਕੱਲੇ ਨੇ ਸਾਡੇ ਸਾਡੇ ਬੱਚੇ ਇਕੱਲੇ ਨੇ ਜੇ ਕੱਲ ਨੂੰ ਕੁਝ ਹੋ ਜੇ ਇਹਦਾ ਮਤਲਬ ਮੈਂ ਕੰਪਲੀਟ ਵਾਪਸ ਲੈਣਾ ਪਰ ਸੀਪੀ ਸਾਹਿਬ ਨੂੰ ਕਹਿੰਨਾ ਵੀ ਮੈਂ ਕੰਪਲੀਟ ਵਾਪਸ ਲੈਣਾ ਡੀਜੀਪੀ ਸਾਹਿਬ ਨੂੰ ਇਹ ਕਹੋ ਕਿ ਤੁਸੀਂ ਆਪਣੇ ਥਾਣੇ ਦੀ ਸਿਕਿਉਰਿਟੀ ਕਰ ਲਓ ਤੇ ਇਹ ਨਾ ਗੱਲ ਗਿਆ ਕਰੋ ਕਿ ਸਾਡੀ ਮਦਦ ਕਰੋ ਮੈਂ ਆਮ ਨਾਗਰਿਕ ਦੇ ਤੌਰ ਤੇ ਰਮਨ ਰਠੌਰ ਦੇ ਬਰੋਦਰ ਦਰਖਾਸਤ ਦਿੱਤੀ ਕੋਈ ਕਾਰਵਾਈ ਨਹੀਂ ਹੋਈ ਆਹ ਹਰਪ੍ਰੀਤ ਸਿੰਘ ਆ ਅਰ ਭਾਈਨ ਸਿੰਘ ਅਗਰ ਉੱਥੇ ਨਾ ਮੌਜੂਦ ਹੁੰਦੇ ਤੇ ਇਹ ਤੇ ਬੰਦੇ ਕੁਝ ਵੀ ਕਰ ਸਕਦੇ ਸੀ ਇਹ ਉਸ ਤੋਂ ਬਾਅਦ ਇਹ ਵੀ ਗੱਲ ਸੁਣੋ ਵੀ ਮੈਂ ਆਇਆ ਤੇ ਸਰਦਾਰ ਜੀ ਤੇ ਹਰਮਿੰਦਰ ਸਿੰਘ ਜੀ ਕਹਿੰਦੇ ਜੀ ਕਿ ਦਰਖਾਸਤ ਜਿਹੜੀ ਹੈ ਜੀ ਉਹ Munji ਸਾਹਿਬ ਨੂੰ ਦੇ ਦਿਓ Munji ਸਾਹਿਬ ਕਹਿੰਦੇ ਇਹ ਉਹਨਾਂ ਨੂੰ ਦੇ ਦਿਓ ਅੱਦਾ ਪੋਣਾਗੇ ਨਾ ਤੇ ਮੈਂ ਐਸੇ ਚੱਕਰਾਂ 'ਚ ਲੱਗਾ ਰਿਆ ਉਸ ਤੋਂ ਬਾਅਦ ਆਏ ਅਰੇ ਮੈਂ ਰਹਿ ਗਿਆ ਉਸ ਤੋਂ ਬਾਅਦ ਮੈਂ சிਪੀ ਸਾਹਿਬ ਦੇ ਫੋਨ ਕੀਤਾ ਵੀ ਮੈਂ ਸਰ ਕਹਿੰਦੇ ਵੀ ਮੈਂ ਬੈਠਾ ਆ ਹੁਲਾ ਸਾਹਿਬ ਮੈਂ ਚੱਲਿਆ ਤੇ ਇਹਨਾਂ ਨੇ ਡਰਦੇ ਮਾਰੇ ਮੁੜ ਕੇ ਦਰਖਾਸਤ ਲਈ ਡਾਇਰੀ ਕੀਤੀ ਆ ਉਹ ਕਹਿੰਦਾ ਇਹਨਾਂ ਨੇ ਕਾਰਵਾਈ ਕਰੋ ਵੇਖੋ ਪਿੱਛੇ ਗੌਣ ਆ ਇਹ ਕਿੰਤਾ ਨੇ ਬੰਦੇ ਨੇ ਅੱਜ ਕੱਲੇ ਵੈਸੇ ਵੀ ਤੁਸੀਂ ਵੇਖਣਦੇ ਜੇ ਕਿ ਇਹਨਾਂ ਹੁਲਾਤ ਕਾਪ ਹੈਗੇ ਨੇ ਉਹ ਕਹਿੰਦਾ ਇਨਕੁਆਰੀ ਹੋਣੀ ਚਾਹੀਦੀ ਇਹਦੀ ਦਰਖਾਸਤ ਲੈ ਲਈ ਮੇਰੀ ਡਾਇਰੀ ਕੀਤੀ ਆ ਅੱਲੇ ਕੋਈ ਟਾਈਮ ਨਹੀਂ ਇਹ ਤahan ਮੰਗ ਮੈਂ ਕਰਦਾ ਜੀ ਕਾਰਵਾਈ ਕਰੋ ਤੇ ਜਾਂ ਫਿਰ ਮੈਨੂੰ ਕਲੀਅਰ ਕਹਿ ਦਿਓ ਵੀ ਜਾਂ ਫਿਰ ਡੀਜੀਪੀ ਸਾਹਿਬ ਜਿਹੜੇ ਬਿਆਨ ਦਿੱਤੇ ਆ ਨਾ ਕਿ ਪੁਲਸ ਦੀ ਮਦਦ ਕਰਿਆ ਕਰੋ ਉਹ ਬਿਆਨ ਵਾਪਸ ਲੈਣ ਅਸੀਂ ਨਾ ਮਤਲਬ ਆਮ ਬੰਦੇ ਹੈਗੇ ਆ ਅਸੀਂ ਲੋਕਾਂ ਦਾ ਜਣੇ ਖਾਣੇ ਦਾ ਪੰਗਾ ਨਹੀਂ ਲੈ ਸਕਦੇ ਅਸੀਂ ਕੀ ਆ ਆਮ ਲੋਕਾਂ ਨੂੰ ਮੇਰਾ ਇਹ ਸੁਝਾਅ ਕਿ ਪੁਲਸ ਜੇ ਕੋਈ ਨਾ ਸਾਡੀ ਮਦਦ ਕਰੋ ਕਦੀ ਕਰਿਆ ਨਾ ਕਰੋ ਇਹ ਬੜਾ ਖਜਲ ਖੁਆਰ ਕਰਦੇ ਜੀ ਤੁਹਾਨੂੰ ਇਹ ਕੀ ਗੱਲ ਅੱਜ ਵੀ ਜਿਹੜੀ ਕੀ ਸਦੀ ਬਾਵਰ ਕੋਈ ਝਗੜਾ ਭਿਆ ਤੇ ਖਾਸ ਕਰਕੇ ਬਹੁਤ ਛੋਲੇ ਵਾਲੇ ਕੀ ਮਾਮਲਾ ਭਾਈਆ ਨੂੰ ਸਰਪੰਚ ਸਿੰਘ ਤੇ ਕਦਮਨ ਸਿੰਘ ਦੋ ਨੌਜਵਾਨਾਂ ਨਾਲੋਂ ਖਾਸ ਹੈ ਅੱਜ ਪਰ ਅਸੀਂ ਮੌਕੇ ਤੇ ਜਾ ਕੇ ਵੈਰੀਫਾਈ ਕੀਤਾ ਕੋਈ ਝਗੜਾ ਨਹੀਂ ਕੋਈ ਝਗੜਾ ਨਹੀਂ ਹੋਇਆ ਐਸੇ ਮਰਮੋਟਾ ਜਿੱਦਣ ਟਕਰਾਅ ਹੋ ਗਿਆ ਮਾਮੂਲੀ ਜਿਹਾ ਪੋਲਪਲਰ ਆਇਆ ਕੋਈ ਝਗੜਾ ਨਹੀਂ ਹੋਇਆ ਨਾ ਕੋਈ ਕਿਸੇ ਨੇ ਕਾਲੀ ਗਲੋਚ ਕੀਤੀ ਕੋਈ ਭਜਨ 20 ਮਿੰਟ ਕਿਹਾ ਵੀ ਮੇਰੇ ਪਿੱਛੇ ਬੰਦੇ ਆਏ ਸੀ ਜਿਹੜੇ ਉਹਨੇ ਨਾਮ ਵੀ ਲਏ ਮੇਰੇ ਨਾਲ ਉਹਨੇ ਕਦੇ ਗੋਲ ਵੀ ਬੰਦੇ ਬੋਲਦੇ ਉਹ ਉੱਥੇ ਜੀ ਸਬੱਬੀ ਇਹਨਾਂ ਦਾ ਪਹਿਲਾਂ ਤੋਂ ਇੱਕ ਦੂਜੇ ਨਾਲ ਲਗਤ ਪਾਜੀ ਹੈਗੀ ਆ ਉਹ ਇੱਕ ਕੁਦਰਤੀ ਤੌਰ ਤੇ ਉੱਥੇ ਹੀ ਉਹ ਚਾਹ ਪੀ ਰਹੇ ਸੀ ਉਹ ਇਕੱਠੇ ਹੋ ਕੁਦਰਤੀ ਤੌਰ ਤੇ ਉਹ ਇਕੱਠੇ ਹੋ ਗਏ ਦੋਨੇ ਪਾਰਟੀਆਂ ਦੋਨੇ ਤੇਰਾ ਹੋ ਗਈਆਂ ਕੋਈ ਵੱਡੀ ਗੱਲ ਨਹੀਂ ਹੋਈ ਜੀ ਕੋਈ ਝਗੜਾ ਨਹੀਂ ਹੋਇਆ ਮੰਚਾ ਨਹੀਂ ਸੀ ਕਿ ਚੱਲੇ ਕੋਈ ਮੰਚਾ ਨਹੀਂ ਝਗੜੇ ਦੀ ਮੌਕੇ ਤੇ ਅਸੀਂ ਜਾ ਕੇ ਵੈਰੀਫਾਈ ਕਰ ਰਹੇ ਹਾਂ ਪਰ ਤਰਫਾਸ ਗਈ ਹੈ ਜੀ ਖਾਸ ਤੌਰ ਤੇ ਜੋ ਬੰਦੀ ਕਾਨੂੰਨੀ ਕਾਰਵਾਈ ਹੋਈ ਹੈ ਉਹ ਵੀ ਖਾਸ ਤੌਰ ਤੇ ਉਹ ਕਾਰਵਾਈ ਕਰਤਾ ਨਹੀਂ